ਕਿ ਇੱਕ ਪਾਸੇ ਕੋ ਬਲਾਤਕਾਰੀ ਹੈ ਜਿਸ ਨੂੰ ਦੋ ਘੰਟੇ ਦੀ ਬਜਾਏ ਦੋ ਦੋ ਮਹੀਨਿਆਂ ਦੀ ਪਰੋਲ ਦਿੱਤੀ ਜਾਂਦੀ ਹੈ, ਇੱਕ ਪਾਸੇ ਕੋ ਸਿੱਖ ਹੈ ਜਿਸ ਨੇ ਆਪਣੇ ਨੌਜਵਾਨੀ ਨੂੰ ਆਪਣੇ ਪੰਥ ਨੂੰ ਬਚਾਉਣ ਦੇ ਲਈ, ਸਾਡੀਆਂ ਡਿੱਗੀਆਂ ਹੋਈਆਂ ਪੱਗਾਂ ਨੂੰ ਸਿਰਾਂ ਦੇ ਉੱਤੇ ਰਖਾਉਣ ਦੇ ਲਈ ਜਿਹੜਾ ਉਹਨਾਂ ਨੇ ਆਪਣੀ ਨੌਜਵਾਨੀ ਨੂੰ ਕਾਲ ਕੋਠੜੀ ਦੇ ਵਿੱਚ ਕੈਦ ਕਰਵਾ ਲਿਆ। ਤੀਹ ਸਾਲ ਹੋ ਚੁੱਕੇ ਆ ਉਹਨਾਂ ਨੂੰ, ਔਰ ਉਹਨਾਂ ਨੂੰ ਜਿਹੜਾ ਆ ਜਦੋਂ ਪੈਰੋਲ ਮਿਲਦੀ ਹੈ ਤਾਂ ਦੋ ਘੰਟੇ ਦੀ ਪਰੋਲ ਦਿੱਤੀ ਜਾਂਦੀ ਹੈ, ਔਰ ਅਜਿਹੀ ਪਰੋਲ ਦਿੱਤੀ ਜਾਂਦੀ ਹੈ ਕਿ ਨਾ ਤਾਂ ਉਹ ਕਿਸੇ ਨੂੰ ਮਿਲ ਸਕਦੇ ਆ, ਨਾ ਕਿਸੇ ਨਾਲ ਗੱਲ ਕਰ ਸਕਦੇ ਆ, ਨਾ ਉਹਨਾਂ ਨੂੰ ਉਹ ਖੁੱਲ੍ਹ ਕੇ ਕਿਸੇ ਨਾਲ ਗੱਲ ਹੀ ਨਹੀਂ ਕਰ ਸਕਦੇ। ਕਿ ਅਸੀਂ ਖੁਦ ਜਿਹੜੇ ਇਸ ਚੀਜ਼ ਦੇ ਜ਼ਿੰਮੇਵਾਰ ਹਾਂ ਕਿ ਸਾਡੇ ਮੋਰਚਿਆਂ ਦੇ ਵਿੱਚ ਇਕੱਠ ਨਹੀਂ, ਜਦ ਕਿ ਸਾਡਾ ਇਹ ਜਿਹੜਾ ਮੋਰਚਾ, ਸਾਡੀ ਜਿਹੜੀ ਪਹਿਲੀ ਮੰਗ ਹੈ, ਚਾਰ ਮੰਗਾਂ ਨੇ, ਉਹਨਾਂ ਚਾਰ ਮੰਗਾਂ ਦੇ ਵਿੱਚ ਪਹਿਲੀ ਮੰਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੋਈ ਪਾਵਨ ਸਰੂਪਾਂ ਦੀ ਬੇਅਦਬੀ ਦਾ, ਸਾਡੇ ਗੁਰੂ ਦੇ ਅੰਗਾਂ ਨੂੰ ਪਾੜ ਕੇ ਗਲੀਆਂ ਦੇ ਵਿੱਚ ਖਿਲਾਰਿਆ ਜਾਂਦਾ। ਸੋ ਉਸ ਦਾ ਸਾਨੂੰ ਨਾ ਤਾਂ ਇਨਸਾਫ ਮਿਲਿਆ, ਨਾ ਪੰਜਾਬ ਸਰਕਾਰ ਨੇ ਦਿੱਤਾ, ਨਾ ਕੇਂਦਰ ਸਰਕਾਰ ਨੇ ਦਿੱਤਾ। ਸੋ ਸਭ ਤੋਂ ਪਹਿਲਾਂ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਸਾਡੀ ਕੌਮ ਨੂੰ ਜਿਹੜਾ ਦਰਦ ਨਹੀਂ ਰਿਹਾ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਕਿ ਆਪਣੇ ਘਰ ਦੇ ਸੰਬੰਧੀਆਂ ਦੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਜਿਹੜੇ ਆ ਕਦੇ ਆਪਣੇ ਘਰ ਦੇ ਵਿੱਚ ਨਹੀਂ ਆਏ, ਠੀਕ ਹੈ ਨਾ ਜੀ। ਭਾਈ ਜਗਤਾਰ ਸਿੰਘ ਜੀ ਤਾਰਾ, ਹਜੇ ਪਿੱਛੇ ਜੇ ਉਹਨਾਂ ਦੀ ਭਤੀਜੀ ਦਾ ਵਿਆਹ ਵੀ ਸੀਗਾ, ਉਹਨਾਂ ਨੂੰ ਦੋ ਘੰਟੇ ਦੀ ਪਰੋਲ ਦਿੱਤੀ ਜਾਂਦੀ ਹੈ, ਠੀਕ ਹੈ ਨਾ ਜੀ। ਸਾਡਾ ਦੇਖੋ ਸਿੱਖਾਂ ਦੀ ਪਾਵਰ ਕਿੱਥੇ ਕੁ ਜਾ ਕੇ ਮੁੱਕ ਜਾਂਦੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਦ ਕਿ ਅਜਿਹੇ ਸਾਧ ਪਖੰਡੀ ਆਉਂਦੇ ਆ ਬਾਹਰ, ਠੀਕ ਹੈ ਨਾ ਜੀ, ਉਹ ਆਪਣਾ ਖੁੱਲ੍ਹ ਕੇ ਪ੍ਰਚਾਰ ਵੀ ਕਰਕੇ ਜਾਂਦੇ ਆ ਔਰ ਉਹਨਾਂ ਨੂੰ ਜੈਡ ਸਿਕਿਉਰਟੀਆਂ ਵੀ ਦਿੱਤੀਆਂ ਜਾਂਦੀਆਂ ਨੇ। ਆ ਪਿੱਛੇ ਜਿਹੇ ਇੱਕ ਈਸਾਈਆਂ ਦਾ ਜਿਹੜਾ ਬਲਾਤਕਾਰੀ ਸੀਗਾ, ਉਹ Chandigarh ਦੇ ਵਿੱਚ ਆਪਦੀ ਜਿਹੜਾ ਪਦ ਯਾਤਰਾ ਕੱਢਦਾ ਫਿਰਦਾ ਸੀ। ਕਿਤੇ ਨਾ ਕਿਤੇ ਸਾਡੇ ਪੰਜਾਬ ਦੀ ਹਕੂਮਤ ਦਾ ਸਭ ਤੋਂ ਵੱਡਾ ਹੱਥ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਕਿਤੇ ਜਾਗਰੂਕ ਨਾ ਹੋ ਜਾਣ। ਕਾਨੂੰਨ ਹੁੰਦਾ ਤਾਂ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਦੀਆਂ ਧੀਆਂ ਦੀ ਬੇਪਤੀ ਹੋਈ ਹੈ ਚੁਰਾਸੀ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੱਕ, ਠੀਕ ਹੈ ਨਾ ਜੀ, ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ, ਉਹਨਾਂ ਦੇ ਪਰਿਵਾਰ ਦੇ ਨਾਲ ਕੀ ਕੀਤਾ ਗਿਆ, ਇੱਕ ਉਸ ਨਕਲੀ ਪੂਲੇ ਨਿਹੰਗ ਦੇ ਵੱਲੋਂ ਜਿਹੜਾ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਜਿਹੜਾ ਆ ਸਾੜ ਦਿੱਤਾ ਗਿਆ ਸੀ, ਉਹਨਾਂ ਦਾ ਛੋਟਾ ਜਿਹਾ ਬੱਚਾ ਵੀ ਸਾੜ ਦਿੱਤਾ ਗਿਆ ਅੱਗ ਦੇ ਵਿੱਚ। ਅਜਿਹੇ ਕਾਂਡ ਨਹੀਂ ਸੀ ਹੋਣੇ ਜੇਕਰ ਕਾਨੂੰਨ ਸਾਡੇ ਲਈ ਚੱਲ ਚੰਗਾ ਹੁੰਦਾ। ਆਜ਼ਾਦੀ ਨਹੀਂ ਹੈ ਸਾਨੂੰ, ਤੁਸੀਂ ਗੁਲਾਮ ਹੋ, ਇਹ ਸਾਨੂੰ ਅਹਿਸਾਸ ਕਰਾਇਆ ਜਾਂਦਾ ਹੈ। ਜੇਕਰ ਅਸੀਂ ਗੁਲਾਮ ਨਾ ਹੁੰਦੇ ਤਾਂ ਸਾਡੇ ਪਾਸਪੋਰਟ ਦੇ ਉੱਤੇ ਕੇਸਾਧਾਰੀ ਹਿੰਦੂ ਨਹੀਂ ਸੀ ਲਿਖਿਆ ਜਾਣਾ ਚਾਹੀਦਾ, ਠੀਕ ਹੈ ਨਾ। ਸਾਨੂੰ ਗੁਰੂ ਕੇ ਸਿੱਖ ਕਿਹਾ ਜਾਣਾ ਸੀ। ਭਾਵ ਸਾਡੀ ਜਿਹੜੀ ਹੈ ਮਰਦਮਸ਼ੁਮਾਰੀ ਹੁੰਦੀ ਹੈ ਹਰ ਸਾਲ, ਹਰ ਸਾਲ ਦੇ ਵਿੱਚ ਮਰਦਮਸ਼ੁਮਾਰੀ ਹੁੰਦੀ ਹਰ ਕੌਮ ਦੀ, ਪਰ ਸਿੱਖਾਂ ਨੇ ਕਦੇ ਆਪਣੀ ਮਰਦਮਸ਼ੁਮਾਰੀ ਨਹੀਂ ਕਰਾਈ। ਕਿਉਂ? ਸਾਡੀ ਹਕੂਮਤ ਨਹੀਂ ਚਾਹੁੰਦੀ। ਸਾਡੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਕੁਰਸੀਆਂ ਦਾ ਆਨੰਦ ਮਾਣਦੇ ਆ, ਉਹ ਇਹਨਾਂ ਗੱਲਾਂ ਨੂੰ ਚਾਹੁੰਦੇ ਨਹੀਂ ਹੈਗੇ ਕਿ ਸਾਡੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਜਾਵੇ।
ਹਰ ਸੋਮਵਾਰ ਜਾਂ ਸ਼ੁੱਕਰਵਾਰ ਨੂੰ ਜਦੋਂ ਉਹਨਾਂ ਨੂੰ ਮੁਲਾਕਾਤ ਕਰਨ ਦੇ ਲਈ ਜਾਂਦੇ ਆ, ਉਹ ਫਤਿਹ ਬੁਲਾਉਣ ਤੋਂ ਬਾਅਦ ਪਹਿਲਾਂ ਇਹ ਪੁੱਛਦੇ ਆ ਕਿ ਮੇਰੀ ਕੌਮ ਦਾ ਕੀ ਹਾਲ ਹੈ। ਇਹ ਉਹਨਾਂ ਦੇ ਮੁੱਖ ਦੇ ਸ਼ਬਦ ਨੇ, ਜੇ ਮੈਂ ਝੂਠ ਬੋਲਾਂ। ਤੇ ਅੱਜ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਰਾਜ ਕੋਈ ਹੋਰ ਕਰ ਰਿਹਾ, ਠੀਕ ਆ ਨਹੀਂ, ਰਾਜ ਕੋਈ ਹੋਰ ਕਰ ਰਿਹਾ, ਪਰ ਉਸ ਰਾਜ ਨੂੰ ਚਲਾਉਣ ਦੇ ਲਈ, ਸ਼ਾਸਨ ਨੂੰ ਚਲਾਉਣ ਦੇ ਲਈ ਜਿਹੜਾ ਇੱਕ ਸਿੱਖ ਬੈਠਾ, ਭਾਵ ਕਿ ਇੱਕ ਪੰਜਾਬੀ ਹੈ ਜਿਸ ਦੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਹੈ, ਪਰ ਜਿਹੜਾ ਰਾਜ ਹੈ ਉਹ ਸੈਂਟਰ ਦਾ ਰਾਜ ਹੈ, ਹਿੰਦੂਤਵੀ ਰਾਜ ਹੈ। ਮੈਂ ਇਹ ਗੱਲ ਨਹੀਂ ਕਹਿੰਦਾ ਹੈਗਾ ਮੈਂ ਕਿਸੇ ਧਰਮ ਦੇ ਖਿਲਾਫ ਹਾਂ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਉੱਤੇ ਇਹ ਚੀਜ਼ਾਂ ਕਿਉਂ ਥੋਪੀਆਂ ਜਾਂਦੀਆਂ। ਸਾਡੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਆ ਠੇਕੇ ਖਲਵਾ ਕੇ ਰੱਖਣੇ, ਮੀਟ ਦੀਆਂ ਦੁਕਾਨਾਂ ਖਲਵਾ ਕੇ ਰੱਖਣੀਆਂ, ਪਰ ਜਦੋਂ ਇਹਨਾਂ ਦੇ ਰਾਮ ਮੰਦਰਾਂ ਦੀਆਂ ਓਪਨਿੰਗਾਂ ਹੁੰਦੀਆਂ ਨੇ ਉਦੋਂ ਉਦੋਂ ਜਿਹੜਾ ਸਾਰਾ ਪੰਜਾਬ, ਸਾਰਾ ਇੰਡੀਆ ਜਿਹੜਾ ਬੰਦ ਕਰ ਦਿੱਤਾ ਜਾਂਦਾ। ਜੇਕਰ ਆਪਾਂ ਗੱਲ ਕਰੀਏ ਕਿ ਸਾਡੇ ਉੱਤੇ ਰਹਿਮ ਕੀਤਾ ਜਾਵੇ ਜਾਂ ਅਸੀਂ ਆਪਣੇ ਕੀਤੇ ਹੋਏ ਦੀ ਮੁਆਫੀ ਮੰਗਦੇ ਹਾਂ, ਤਾਂ ਮੈਂ ਕਹਿੰਦਾ ਵੀ ਉਹ ਮਾਫੀ ਮੰਗਣ ਵਾਲਾ ਖੂਨ ਤਾਂ ਵੈਸੇ ਹੈ ਨਹੀਂ।
ਕੌਮੀ ਇਨਸਾਫ ਮੋਰਚੇ ਤੇ ਮੌਜੂਦ ਹਾਂ ਤਾਂ ਇੱਕ ਅਜਿਹਾ ਨੌਜਵਾਨ ਸ਼ੁਰੂ ਤੋਂ ਹੀ ਕੌਮੀ ਇਨਸਾਫ ਮੋਰਚੇ ਦਾ ਇੱਕ ਹਿੱਸਾ ਬਣਿਆ ਹੋਇਆ ਹੈ, ਤਾਂ ਉਹ ਨੌਜਵਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਤਾਂ ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਬਾਈ ਯੋਧਾ ਕਹਿੰਦੇ ਨੇ ਤੁਹਾਨੂੰ ਹਨਾ, ਤੁਸੀਂ ਸ਼ੁਰੂ ਤੋਂ ਹੀ ਕੌਮੀ ਇਨਸਾਫ ਮੋਰਚੇ ਦੇ ਨਾਲ ਜੁੜੇ ਹੋਏ ਹੋ। ਇੱਕ ਨੌਜਵਾਨ ਹੋਣ ਦੇ ਨਾਤੇ ਮੇਰਾ ਤੁਹਾਡੇ ਨਾਲ ਇਹ ਸਵਾਲ ਆ ਕਿ ਕਿੱਥੇ ਪਹੁੰਚ ਚੁੱਕਿਆ ਹੈ ਕੌਮੀ ਇਨਸਾਫ ਮੋਰਚਾ, ਕਿਉਂਕਿ ਪੂਰਾ ਇੱਕ ਸਾਲ ਹੋ ਗਿਆ ਕੌਮੀ ਇਨਸਾਫ ਮੋਰਚੇ ਨੂੰ ਲੱਗੇ ਨੂੰ।
ਵੈਸੇ ਤਾਂ ਜੀ ਮੈਂ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦਾ ਕਿ ਦੋ ਹਜ਼ਾਰ ਤੇਈ ਨੂੰ ਸੱਤ ਜਨਵਰੀ ਵਾਲੇ ਦਿਨ ਇਹ ਕੌਮੀ ਇਨਸਾਫ ਮੋਰਚਾ ਲੱਗਿਆ ਸੀਗਾ। ਸੋ ਉਹ ਸੱਤ ਜਨਵਰੀ ਤੋਂ ਲੈ ਕੇ ਮਾਰਚ ਅਪ੍ਰੈਲ ਦੀ ਵਿਸਾਖੀ ਤੱਕ ਇਹਦੇ ਬਹੁਤ ਭਰਵਾਂ ਇਕੱਠ ਸੀਗਾ। ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਦੇ ਪਿੱਛੇ ਪੰਜਾਬ ਦੇ ਵਿੱਚੋਂ ਕਈ ਜ਼ਿਲ੍ਹਿਆਂ ਦੇ ਵਿੱਚੋਂ ਜਿਹੜਾ ਨੌਜਵਾਨਾਂ ਦੀਆਂ ਚੁੱਕ ਚੁਕਾਈਆਂ ਹੁੰਦੀਆਂ ਨੇ ਪੰਜਾਬ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਸੈਂਟਰ ਦੀ ਪੁਲਿਸ ਲਾ ਕੇ, ਸੈਂਟਰ ਦੀ ਫੋਰਸ ਲਾ ਕੇ ਸਾਡੇ ਪੰਜਾਬ ਦੇ ਹਕੂਮਤ ਦੇ ਵੱਲੋਂ ਜਿਹੜਾ ਆ ਨੌਜਵਾਨਾਂ ਨੂੰ ਚੁੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਨੌਜਵਾਨਾਂ ਦੇ ਵਿੱਚ ਇੱਕ ਅਜਿਹਾ ਡਰ ਫੈਲਾਇਆ ਗਿਆ, ਸੰਗਤ ਦੇ ਵਿੱਚ ਅਜਿਹਾ ਡਰ ਫੈਲਾਇਆ ਗਿਆ ਕਿ ਹਰ ਇੱਕ ਕਿ ਕੋਈ ਚਾਹੇ ਕੋਈ ਵੀ ਮੋਰਚਾ ਸੀ, ਚਾਹੇ ਉਹ ਅੰਮ੍ਰਿਤਪਾਲ ਸਿੰਘ ਜੀ ਦੇ ਲਈ ਜਾਂ ਨੌਜਵਾਨਾਂ ਦੇ ਲਈ ਜਿਹੜਾ ਮੋਰਚਾ ਲੱਗਿਆ ਸੀਗਾ ਹਰੀਕੇ ਪੱਤਣ ਕੌਮੀ ਇਨਸਾਫ ਮੋਰਚਾ ਸੀ, ਸਾਰੇ ਪਾਸਿਆਂ ਦੇ ਉੱਤੋਂ ਜਿਹੜਾ ਹੈ ਸੰਗਤ ਦਾ ਘਟਣਾ ਜਿਹੜਾ ਆ ਘਟਾਓ ਜਿਹੜਾ ਬਹੁਤ ਜ਼ਿਆਦਾ ਘੱਟ ਹੋ ਗਿਆ। ਸੋ ਕਿਤੇ ਨਾ ਕਿਤੇ ਮੈਂ ਇਹ ਗੱਲ ਕਹੂੰਗਾ ਕਿ ਇਸ ਮੋਰਚੇ ਨੂੰ ਜੋ ਮੋਰਚੇ ਦੇ ਵਿੱਚ ਪਿੱਛੇ ਜੇ ਸੰਗਤ ਜੋ ਕਮੀ ਹੋਈ ਹੈ, ਉਸ ਦੇ ਪਿੱਛੇ ਪ੍ਰਸ਼ਾਸਨ ਦਾ ਔਰ ਪੰਜਾਬ ਸਰਕਾਰ ਦਾ ਬਹੁਤ ਵੱਡਾ ਹੱਥ ਹੈ। ਔਰ ਦੂਸਰੀ ਗੱਲ, ਜਿਹੜਾ ਮੋਰਚਾ ਹੁਣ ਕਿਸ ਸਥਿਤੀ ਦੇ ਵਿੱਚ ਹੈ, ਕਿੱਥੇ ਤੱਕ ਮੋਰਚਾ ਪਹੁੰਚਿਆ। ਜਿਸ ਦਿਨ ਇਹ ਮੋਰਚਾ ਲੱਗਾ ਹੋਇਆ ਸੀਗਾ ਨਾ ਤੇ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੋਈ ਬੇਅਦਬੀ ਬਾਰੇ ਬੋਲਦਾ ਸੀ, ਨਾ ਕੋਈ ਬੰਦੀ ਸਿੰਘਾਂ ਦੇ ਲਈ ਬੋਲਦਾ ਸੀ, ਜਿਹੜੇ ਕਿ ਬੰਦੀ ਸਿੰਘ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ, ਪੰਜਾਬ ਦੇ ਨੌਜਵਾਨਾਂ ਦੀ ਖਾਤਰ ਜਿਨ੍ਹਾਂ ਨੇ ਆਪਣੀ ਨੌਜਵਾਨੀ ਨੂੰ ਕਾਲ ਕੋਠੜੀਆਂ ਦੇ ਵਿੱਚ ਕੈਦ ਕਰ ਲਿਆ, ਕਾਲ ਕੋਠੜੀਆਂ ਦੇ ਵਿੱਚ ਖਤਮ ਕਰ ਦਿੱਤਾ। ਭਾਵ ਕਿ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਭਾਈ ਜਗਤਾਰ ਸਿੰਘ ਜੀ ਤਾਰਾ ਵਰਗੇ, ਭਾਈ ਪਰਮਜੀਤ ਸਿੰਘ ਭਿਉਰੇ ਵਰਗੇ ਉਹ ਨੌਜਵਾਨ ਜਿਨ੍ਹਾਂ ਦੇ ਅਜੇ ਦਾੜੀਆਂ ਵੀ ਨਹੀਂ ਸੀ ਫੁੱਟੀਆਂ। ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਉਹ ਇਸ ਟੀਮ ਦੇ ਵਿੱਚ ਸਾਰਿਆਂ ਤੋਂ ਛੋਟੇ ਸੀ ਜਿਨ੍ਹਾਂ ਨੇ ਇਹ ਬੇਅੰਤ ਸਿੰਘ ਅਸਾਸੀਨੇਸ਼ਨ ਵਾਲੇ ਦੇ ਵਿੱਚ ਰੋਲ ਨਿਭਾਇਆ। ਉਹ ਰੋਲ ਉਹਨਾਂ ਨੇ ਨਿਭਾਇਆ ਤੇ ਕੁਰਬਾਨੀ ਕੀਤੀ, ਸ਼ਹੀਦੀ ਦਿੱਤੀ ਭਾਈ ਦਿਲਾਵਰ ਸਿੰਘ ਜੀ ਉਹਨਾਂ ਨੇ। ਸੋ ਇਹ ਸ਼ਹੀਦੀ ਜਿਹੜੀ ਹੈ ਦੇਣੀ ਔਰ ਇਸ ਟੀਮ ਨੂੰ ਲੀਡ ਕਰਨਾ, ਇਹ ਕਾਰਜ ਕਰਨਾ, ਕੌਮੀ ਕਾਰਜ ਕਰਨਾ, ਇਹ ਬੜਾ ਬੇਅੰਤ ਜ਼ਰੂਰੀ ਸੀਗਾ, ਕਿਉਂਕਿ ਜਿਹੜਾ ਉਸ ਸਮੇਂ ਦਾ ਬੁੱਚੜ ਮੁੱਖ ਮੰਤਰੀ ਸੀਗਾ ਉਹ ਪੰਜਾਬ ਦੀ ਨੌਜਵਾਨੀ ਦਾ ਇਤਨਾ ਕੁ ਵੱਡਾ ਘਾਣ ਕਰ ਰਿਹਾ ਸੀ ਕਿ ਇੱਕ ਨੌਜਵਾਨ ਦੇ ਬਦਲੇ ਦੇ ਵਿੱਚ ਇੱਕ ਵੱਡੀਆਂ ਜਿਹੜੀਆਂ ਨੇ ਪਦਵੀਆਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਜਾ ਰਹੀਆਂ ਸੀਗੀਆਂ। ਸੋ ਉਸ ਰੋਕ ਰੋਸ ਹੋ ਰਹੇ ਕਾਂਡ ਨੂੰ, ਉਸ ਜੈਨੋਸਾਈਡ ਨੂੰ ਰੋਕਣ ਦੇ ਲਈ ਭਾਈ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਨੇ ਇੱਕ ਟੀਮ ਬਣਾਈ। ਉਸ ਟੀਮ ਦੇ ਬਾਬਤ ਜਿਹੜਾ ਹੈ ਇਹ ਕਾਰਜ ਕੀਤਾ ਗਿਆ। ਇਹ ਕਾਰਜ ਦੇ ਕਰਕੇ ਹੀ ਇਹ ਜਿਹੜੀਆਂ ਨੌਜਵਾਨਾਂ ਦੀਆਂ ਜੋ ਜੈਨੋਸਾਈਡ ਹੋ ਰਿਹਾ ਸੀ ਇਹ ਖਤਮ ਹੋਇਆ। ਸੋ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਹਰ ਇੱਕ ਦੀ ਜ਼ੁਬਾਨ ਦੇ ਉੱਤੇ ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਵਰਗੇ ਨੌਜਵਾਨਾਂ ਦਾ ਜਿਹੜਾ ਆ ਨਾਮ ਆਉਂਦਾ ਹੈ। ਸੋ ਜਦ ਕਿ ਇਹ ਨੌਜਵਾਨਾਂ ਦਾ ਨਾਮ ਕਦੇ ਲਿਆ ਨਹੀਂ ਸੀ ਗਿਆ। ਜਦੋਂ ਸਰਬੱਤ ਖਾਲਸੇ ਦੇ ਵਿੱਚ ਭਰੇ ਇਕੱਠ ਦੇ ਵਿੱਚ ਜਿਹੜਾ ਅੱਠ ਦਸ ਲੱਖ ਦਾ ਇਕੱਠ ਸੀਗਾ, ਉਹਨਾਂ ਨੇ ਜਦੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਐਲਾਨਿਆ ਤਾਂ ਉਦੋਂ ਤਾਂ ਬਹੁਤ ਸਾਡੀਆਂ ਸੰਗਤਾਂ ਨੇ ਜਿਹੜਾ ਜੈਕਾਰਿਆਂ ਦੇ ਵਿੱਚ ਇਸ ਚੀਜ਼ ਦੀ ਹਾਮੀ ਭਰੀ, ਇਸ ਚੀਜ਼ ਦਾ ਜਵਾਬ ਦਿੱਤਾ ਕਿ ਸਾਨੂੰ ਮਨਜ਼ੂਰ ਹੈ, ਔਰ ਹੱਸ ਕੇ ਇਸ ਹੁਕਮ ਨੂੰ ਆਪਣੇ ਮੱਥੇ ਦੇ ਨਾਲ ਲਾਇਆ। ਪਰ ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਕਿਤੇ ਵੀ ਮੋਰਚੇ ਦੇ ਵਿੱਚ ਕੋਈ ਕਮੀ ਆਉਂਦੀ ਹੈ ਤਾਂ ਮੈਂ ਕਹਿੰਦਾ ਇਸ ਦੇ ਵਿੱਚ ਸਭ ਤੋਂ ਪਹਿਲਾਂ ਸਾਡੀ ਸਿੱਖ ਕੌਮ ਦਾ ਔਰ ਸਾਡੇ ਸਿੱਖਾਂ ਦਾ ਹੱਥ ਹੈ ਕਿ ਅਸੀਂ ਖੁਦ ਜਿਹੜੇ ਇਸ ਚੀਜ਼ ਦੇ ਜ਼ਿੰਮੇਵਾਰ ਹਾਂ ਕਿ ਸਾਡੇ ਮੋਰਚਿਆਂ ਦੇ ਵਿੱਚ ਇਕੱਠ ਨਹੀਂ। ਜਦ ਕਿ ਸਾਡਾ ਇਹ ਜਿਹੜਾ ਮੋਰਚਾ, ਸਾਡੀ ਜਿਹੜੀ ਪਹਿਲੀ ਮੰਗ ਹੈ, ਚਾਰ ਮੰਗਾਂ ਨੇ, ਉਹਨਾਂ ਚਾਰ ਮੰਗਾਂ ਦੇ ਵਿੱਚ ਪਹਿਲੀ ਮੰਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੋਈ ਪਾਵਨ ਸਰੂਪਾਂ ਦੀ ਬੇਅਦਬੀ ਦਾ। ਸੋ ਜੇਕਰ ਬੇਅਦਬੀ ਹੁੰਦੀ ਹੈ ਤਾਂ ਸਾਡੇ ਹਿਰਦੇ ਦੇ ਵਿੱਚ ਦੁੱਖ ਤਾਂ ਹੋਣਾ ਚਾਹੀਦਾ ਨਾ ਕਿ ਸਾਡੇ ਗੁਰੂ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ, ਸਾਡੇ ਗੁਰੂ ਦੇ ਅੰਗਾਂ ਨੂੰ ਪਾੜ ਕੇ ਗਲੀਆਂ ਦੇ ਵਿੱਚ ਖਿਲਾਰਿਆ ਜਾਂਦਾ। ਸੋ ਉਸ ਦਾ ਸਾਨੂੰ ਨਾ ਤਾਂ ਇਨਸਾਫ ਮਿਲਿਆ, ਨਾ ਪੰਜਾਬ ਸਰਕਾਰ ਨੇ ਦਿੱਤਾ, ਨਾ ਕੇਂਦਰ ਸਰਕਾਰ ਨੇ ਦਿੱਤਾ। ਸੋ ਸਭ ਤੋਂ ਪਹਿਲਾਂ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਸਾਡੀ ਕੌਮ ਨੂੰ ਜਿਹੜਾ ਦਰਦ ਨਹੀਂ ਰਿਹਾ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਹੁੰਦਾ ਤਾਂ ਇਹ ਮੋਰਚਾ ਉਸੇ ਤਰ੍ਹਾਂ ਨਾਲ ਬਰਕਰਾਰ ਰਹਿਣਾ ਸੀ। ਹੋ ਸਕਦਾ ਜਿਹੜਾ ਕੰਮ ਅੱਜ ਹੌਲੀ ਹੌਲੀ ਚੱਲ ਰਿਹਾ ਇਹ ਉਸ ਸਮੇਂ ਦੇ ਵਿੱਚ ਇੱਕਦਮ ਹੀ ਬਣ ਜਾਂਦਾ। ਸਾਡੇ ਜਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਨੂੰ ਪਰੋਲਾਂ ਤੱਕ ਨਹੀਂ ਸੀ ਮਿਲੀਆਂ, ਉਹ ਹੁਣ ਪਰੋਲਾਂ ਮਿਲ ਰਹੀਆਂ ਨੇ। ਉਹ ਪਰੋਲਾਂ ਉਹਨਾਂ ਨੂੰ ਬੜੇ ਚਿਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ।
ਬਾਈ, ਪਰੋਲ ਨੂੰ ਲੈ ਕੇ ਮੇਰਾ ਸਵਾਲ ਹੈ ਤੁਹਾਡੇ ਨਾਲ ਇੱਕ। ਆਪਣਾ ਜਿਹੜਾ ਇਹ ਮੋਰਚਾ ਲੱਗਿਆ ਹੋਇਆ, ਅਸੀਂ ਪਹਿਲਾਂ ਵੀ ਕਈ ਬੁਲਾਰਿਆਂ ਨੂੰ ਇਹ ਸਵਾਲ ਕੀਤੇ ਨੇ, ਤਾਂ ਮੇਰਾ ਤੁਹਾਡੇ ਨਾਲ ਵੀ ਇਹ ਸਵਾਲ ਆ। ਮੈਨੂੰ ਇਹ ਲੱਗਦਾ ਹੈ ਕਿ ਕਿਤੇ ਸਿਰਫ ਇੱਕ ਪੈਰੋਲ ਕਰਾ ਕੇ ਮੈਨੂੰ ਖੁਸ਼ ਜੇ ਨਜ਼ਰ ਆ ਰਹੇ ਨੇ, ਆਪਣਾ ਮਕਸਦ ਉਹਨਾਂ ਨੂੰ ਪੈਰੋਲ ਕਰਾਉਣਾ ਜਾਂ ਸੰਪੂਰਨ ਤੌਰ ਤੇ ਆਜ਼ਾਦ ਕਰਾਉਣਾ ਹੈ?
ਦੇਖੋ ਜੀ, ਸਭ ਤੋਂ ਇੱਕ ਨਾ ਮਤਲਬ ਕਿ ਵੀ ਆਪਾਂ ਇਹ ਗੱਲ ਕਹਿ ਦਈਏ ਕਿ ਜੇਕਰ ਆਪਾਂ ਸੰਵਿਧਾਨ ਦੇ ਮੁਤਾਬਕ ਚੱਲਦੇ ਹਾਂ, ਇੱਕ ਤਾਂ ਹੁੰਦੀ ਹੈ ਰਿਹਾਈ, ਇੱਕ ਹੁੰਦੀ ਹੈ ਪੈਰੋਲ, ਇੱਕ ਹੁੰਦੀ ਹੈ ਬੇਲ। ਤੇ ਸਭ ਤੋਂ ਪਹਿਲਾਂ ਇਹਨਾਂ ਦੋ ਚੀਜ਼ਾਂ ਦੇ ਲਈ, ਬੇਲ ਔਰ ਰਿਹਾਈ ਦੇ ਲਈ ਜਿਹੜਾ ਹੈ ਪੈਰੋਲ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਪੈਲੋ ਪੈਰੋਲ ਨਹੀਂ ਹੁੰਦੀ ਹੈਗੀ ਤਾਂ ਉਸ ਚੀਜ਼ ਦੇ ਲਈ ਆਪਾਂ ਨੂੰ ਬੇਲ ਵੀ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹ ਉਸ ਨੂੰ ਸ਼ੋਅ ਨਹੀਂ ਕਰਦਾ ਹੈਗਾ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਪੈਰੋਲ ਹੋਣੀ ਚਾਹੀਦੀ ਹੈ। ਜਿਹੜੇ ਕਿ ਆਪਣੇ ਘਰ ਦੇ ਸੰਬੰਧੀਆਂ ਦੇ ਦੁੱਖ ਦੇ ਵਿੱਚ, ਸੁੱਖ ਦੇ ਵਿੱਚ ਜਿਹੜੇ ਆ ਕਦੇ ਆਪਣੇ ਘਰ ਦੇ ਵਿੱਚ ਨਹੀਂ ਆਏ, ਠੀਕ ਹੈ ਨਾ ਜੀ। ਭਾਈ ਜਗਤਾਰ ਸਿੰਘ ਜੀ ਤਾਰਾ, ਹਜੇ ਪਿੱਛੇ ਜੇ ਉਹਨਾਂ ਦੀ ਭਤੀਜੀ ਦਾ ਵਿਆਹ ਵੀ ਸੀਗਾ, ਉਹਨਾਂ ਨੂੰ ਦੋ ਘੰਟੇ ਦੀ ਪਰੋਲ ਦਿੱਤੀ ਜਾਂਦੀ ਹੈ, ਠੀਕ ਹੈ ਨਾ ਜੀ। ਸਾਡਾ ਦੇਖੋ ਸਿੱਖਾਂ ਦੀ ਪਾਵਰ ਕਿੱਥੇ ਕੁ ਜਾ ਕੇ ਮੁੱਕ ਜਾਂਦੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਪਾਸੇ ਕੋ ਬਲਾਤਕਾਰੀ ਹੈ ਜਿਸ ਨੂੰ ਦੋ ਘੰਟੇ ਦੀ ਬਜਾਏ ਦੋ ਦੋ ਮਹੀਨਿਆਂ ਦੀ ਪਰੋਲ ਦਿੱਤੀ ਜਾਂਦੀ ਹੈ, ਇੱਕ ਪਾਸੇ ਕੋ ਸਿੱਖ ਹੈ ਜਿਸ ਨੇ ਆਪਣੇ ਨੌਜਵਾਨੀ ਨੂੰ, ਆਪਣੇ ਪੰਥ ਨੂੰ ਬਚਾਉਣ ਦੇ ਲਈ, ਸਾਡੀਆਂ ਡਿੱਗੀਆਂ ਹੋਈਆਂ ਪੱਗਾਂ ਨੂੰ ਸਿਰਾਂ ਦੇ ਉੱਤੇ ਰਖਾਉਣ ਦੇ ਲਈ ਜਿਹੜਾ ਉਹਨਾਂ ਨੇ ਆਪਣੀ ਨੌਜਵਾਨੀ ਨੂੰ ਕਾਲ ਕੋਠੜੀ ਦੇ ਵਿੱਚ ਕੈਦ ਕਰਵਾ ਲਿਆ। ਤੀਹ ਸਾਲ ਹੋ ਚੁੱਕੇ ਆ ਉਹਨਾਂ ਨੂੰ, ਔਰ ਉਹਨਾਂ ਨੂੰ ਜਿਹੜਾ ਆ ਜਦੋਂ ਪੈਰੋਲ ਮਿਲਦੀ ਹੈ ਤਾਂ ਦੋ ਘੰਟੇ ਦੀ ਪਰੋਲ ਦਿੱਤੀ ਜਾਂਦੀ ਹੈ, ਔਰ ਅਜਿਹੀ ਪਰੋਲ ਦਿੱਤੀ ਜਾਂਦੀ ਹੈ ਕਿ ਨਾ ਤਾਂ ਉਹ ਕਿਸੇ ਨੂੰ ਮਿਲ ਸਕਦੇ ਆ, ਨਾ ਕਿਸੇ ਨਾਲ ਗੱਲ ਕਰ ਸਕਦੇ ਆ, ਨਾ ਉਹਨਾਂ ਨੂੰ ਉਹ ਖੁੱਲ੍ਹ ਕੇ ਕਿਸੇ ਨਾਲ ਗੱਲ ਹੀ ਨਹੀਂ ਕਰ ਸਕਦੇ। ਜਦ ਕਿ ਅਜਿਹੇ ਸਾਧ ਪਖੰਡੀ ਆਉਂਦੇ ਆ ਬਾਹਰ, ਠੀਕ ਹੈ ਨਾ ਜੀ, ਉਹ ਆਪਣਾ ਖੁੱਲ੍ਹ ਕੇ ਪ੍ਰਚਾਰ ਵੀ ਕਰਕੇ ਜਾਂਦੇ ਆ ਔਰ ਉਹਨਾਂ ਨੂੰ ਜੈਡ ਸਿਕਿਉਰਟੀਆਂ ਵੀ ਦਿੱਤੀਆਂ ਜਾਂਦੀਆਂ ਨੇ। ਆ ਪਿੱਛੇ ਜਿਹੇ ਇੱਕ ਈਸਾਈਆਂ ਦਾ ਜਿਹੜਾ ਬਲਾਤਕਾਰੀ ਸੀਗਾ, ਉਹ Chandigarh ਦੇ ਵਿੱਚ ਆਪਦੀ ਜਿਹੜਾ ਪਦ ਯਾਤਰਾ ਕੱਢਦਾ ਫਿਰਦਾ ਸੀ। ਸੋ ਉਸ ਦੇ ਪਿੱਛੇ ਇਤਨੀ ਕੁ ਜ਼ਿਆਦਾ ਫੋਰਸ ਲਾਈ ਹੋਈ ਸੀ ਕਿ ਕਿਤੇ ਉਸ ਨੂੰ ਕੋਈ ਵਾਲ ਵੀ ਨਾ ਉਸਦਾ ਵਿੰਗਾ ਕਰ ਜਾਵੇ। ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕਿਤੇ ਨਾ ਕਿਤੇ ਸਾਡੇ ਪੰਜਾਬ ਦੀ ਹਕੂਮਤ ਦਾ ਸਭ ਤੋਂ ਵੱਡਾ ਹੱਥ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਕਿਤੇ ਜਾਗਰੂਕ ਨਾ ਹੋ ਜਾਣ। ਸੋ ਇਹੀ ਗੱਲ ਹੈ ਕਿ ਪਹਿਲਾਂ ਤਾਂ ਪਰੋਲ ਹੁੰਦੀ ਹੈ, ਪਰੋਲ ਤੋਂ ਬਾਅਦ ਬੇਲ ਤੇ ਫਿਰ ਰਿਹਾਈ, ਤੇ ਇਹਨਾਂ ਚੀਜ਼ਾਂ ਦੇ ਲਈ ਇਹ ਸਾਰੀਆਂ ਚੀਜ਼ਾਂ ਦੇ ਨਾਲ ਕਾਨੂੰਨ ਦਾ ਹੋਣਾ ਬਹੁਤ ਜ਼ਰੂਰੀ ਹੈ। ਪਰ ਗੱਲ ਇਹ ਹੈ ਕਿ ਉਹ ਕਾਨੂੰਨ ਜਿਹੜਾ ਕਦੇ ਸਿੱਖਾਂ ਦੇ ਲਈ ਚੰਗੀ ਤਰ੍ਹਾਂ ਚੱਲਿਆ ਹੀ ਨਹੀਂ, ਠੀਕ ਹੈ ਨਹੀਂ। ਜੇ ਕਾਨੂੰਨ ਹੁੰਦਾ ਤਾਂ ਸਿੱਖਾਂ ਦੀ ਨੌਜਵਾਨੀ ਦਾ ਜੈਨੋਸਾਈਡ ਨਹੀਂ ਸੀ ਹੋਣਾ। ਜੇਕਰ ਕਾਨੂੰਨ ਹੁੰਦਾ ਤਾਂ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਦੀਆਂ ਧੀਆਂ ਦੀ ਬੇਪਤੀ ਹੋਈ ਹੈ ਚੁਰਾਸੀ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੱਕ, ਠੀਕ ਹੈ ਨਹੀਂ, ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ, ਉਹਨਾਂ ਦੇ ਪਰਿਵਾਰ ਦੇ ਨਾਲ ਕੀ ਕੀਤਾ ਗਿਆ, ਇੱਕ ਉਸ ਨਕਲੀ ਪੂਲੇ ਨਿਹੰਗ ਦੇ ਵੱਲੋਂ ਜਿਹੜਾ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਜਿਹੜਾ ਆ ਸਾੜ ਦਿੱਤਾ ਗਿਆ ਸੀ, ਉਹਨਾਂ ਦਾ ਛੋਟਾ ਜਿਹਾ ਬੱਚਾ ਵੀ ਸਾੜ ਦਿੱਤਾ ਗਿਆ ਅੱਗ ਦੇ ਵਿੱਚ। ਅਜਿਹੇ ਕਾਂਡ ਨਹੀਂ ਸੀ ਹੋਣੇ ਜੇਕਰ ਕਾਨੂੰਨ ਸਾਡੇ ਲਈ ਚੱਲ ਚੰਗਾ ਹੁੰਦਾ। ਔਰ ਗੱਲ ਇਹ ਹੈ ਵੀ ਕਿਤੇ ਨਾ ਕਿਤੇ ਇਸ ਕਾਨੂੰਨ ਨੂੰ ਬਣਾਉਣ ਦੇ ਲਈ, ਇਸ ਕਾਨੂੰਨ ਨੂੰ ਸਾਡੇ ਪ੍ਰਤੀ ਗੰਦਿਆਂ ਕਰਨ ਦੇ ਲਈ ਜਿਹੜਾ ਆ ਸਾਡੇ ਪੰਜਾਬ ਦੀਆਂ ਹਕੂਮਤਾਂ ਦਾ ਸਭ ਤੋਂ ਵੱਡਾ ਹੱਥ ਆ।
ਤੁਸੀਂ ਪੈਰੋਲ ਦੀ ਗੱਲ ਕਰੀਏ ਪੈਰੋਲ ਦੀ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਇੱਕ ਸਿੰਘ ਨੂੰ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਸ ਨੂੰ ਪੈਰੋਲ ਮਿਲਦੀ ਹੈ ਕਿ ਛੇ ਦਿਨਾਂ ਦੇ ਛੇ ਦਿਨਾਂ ਦੀ ਪੈਰੋਲ ਮਿਲਦੀ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਦੁਖਦਾਈ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਹਨਾਂ ਨੂੰ ਪੈਰੋਲ ਮਿਲਦੀ ਹੈ। ਪਰ ਜੋ ਉਸ ਨੂੰ ਉਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੀ ਜਗ੍ਹਾ ਸੀਆਈ ਸਟਾਫ ਜਿਹੜਾ ਰੋਕ ਲੈਂਦਾ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੀਰ ਜੀ, ਇਹ ਸਾਨੂੰ ਦਿਖਾਇਆ ਜਾਂਦਾ ਹੈ, ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਗੁਲਾਮ ਹੋ, ਆਜ਼ਾਦੀ ਨਹੀਂ ਹੈ ਸਾਨੂੰ, ਤੁਸੀਂ ਗੁਲਾਮ ਹੋ, ਇਹ ਸਾਨੂੰ ਅਹਿਸਾਸ ਕਰਾਇਆ ਜਾਂਦਾ ਹੈ। ਜੇਕਰ ਅਸੀਂ ਗੁਲਾਮ ਨਾ ਹੁੰਦੇ ਤਾਂ ਸਾਡੇ ਪਾਸਪੋਰਟ ਦੇ ਉੱਤੇ ਕੇਸਾਧਾਰੀ ਹਿੰਦੂ ਨਹੀਂ ਸੀ ਲਿਖਿਆ ਜਾਣਾ ਚਾਹੀਦਾ, ਠੀਕ ਹੈ ਨਾ? ਸਾਨੂੰ ਗੁਰੂ ਕੇ ਸਿੱਖ ਕਿਹਾ ਜਾਣਾ ਸੀ। ਭਾਵ ਸਾਡੀ ਜਿਹੜੀ ਹੈ ਮਰਦਮਸ਼ੁਮਾਰੀ ਹੁੰਦੀ ਹੈ ਹਰ ਸਾਲ, ਹਰ ਸਾਲ ਦੇ ਵਿੱਚ ਮਰਦਮਸ਼ੁਮਾਰੀ ਹੁੰਦੀ ਹਰ ਕੌਮ ਦੀ, ਪਰ ਸਿੱਖਾਂ ਨੇ ਕਦੇ ਆਪਣੀ ਮਰਦਮਸ਼ੁਮਾਰੀ ਨਹੀਂ ਕਰਾਈ। ਕਿਉਂ? ਸਾਡੀ ਹਕੂਮਤ ਨਹੀਂ ਚਾਹੁੰਦੀ। ਸਾਡੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਕੁਰਸੀਆਂ ਦਾ ਆਨੰਦ ਮਾਣਦੇ ਆ, ਉਹ ਇਹਨਾਂ ਗੱਲਾਂ ਨੂੰ ਚਾਹੁੰਦੇ ਨਹੀਂ ਹੈਗੇ ਕਿ ਸਾਡੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਜਾਵੇ। ਜੇਕਰ ਸਾਡੀ ਕੌਮ ਨੇ ਅੱਗੇ ਵਧਣਾ ਹੋਵੇ ਨਾ, ਤਾਂ ਸਾਡੇ ਉਸ ਦੇ ਵਿੱਚ ਸਾਡੀ ਲੀਡਰਸ਼ਿਪ ਦਾ, ਸਾਡੀ ਹਕੂਮਤ ਦਾ ਬਹੁਤ ਵੱਡਾ ਹੱਥ ਹੁੰਦਾ। ਤੇ ਅੱਜ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਰਾਜ ਕੋਈ ਹੋਰ ਕਰ ਰਿਹਾ, ਠੀਕ ਹੈ ਨਹੀਂ, ਰਾਜ ਕੋਈ ਹੋਰ ਕਰ ਰਿਹਾ, ਪਰ ਉਸ ਰਾਜ ਨੂੰ ਚਲਾਉਣ ਦੇ ਲਈ, ਸ਼ਾਸਨ ਨੂੰ ਚਲਾਉਣ ਦੇ ਲਈ ਜਿਹੜਾ ਇੱਕ ਸਿੱਖ ਬੈਠਾ, ਭਾਵ ਕਿ ਇੱਕ ਪੰਜਾਬੀ ਹੈ ਜਿਸ ਦੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਹੈ, ਪਰ ਜਿਹੜਾ ਰਾਜ ਹੈ ਉਹ ਸੈਂਟਰ ਦਾ ਰਾਜ ਹੈ, ਹਿੰਦੂਤਵੀ ਰਾਜ ਹੈ। ਮੈਂ ਇਹ ਗੱਲ ਨਹੀਂ ਕਹਿੰਦਾ ਹੈਗਾ ਮੈਂ ਕਿਸੇ ਧਰਮ ਦੇ ਖਿਲਾਫ ਹਾਂ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਉੱਤੇ ਇਹ ਚੀਜ਼ਾਂ ਕਿਉਂ ਥੋਪੀਆਂ ਜਾਂਦੀਆਂ ਨੇ, ਜਦ ਕਿ ਅਸੀਂ ਕਿਸੇ ਨੂੰ ਧੱਕੇ ਨਾਲ ਨਾ ਤਾਂ ਕਹਿੰਦੇ ਹਾਂ ਕਿ ਤੁਸੀਂ ਸਿੱਖ ਬਣੋ, ਤੁਸੀਂ ਅੰਮ੍ਰਿਤ ਛਕੋ, ਠੀਕ ਹੈ ਨਾ ਜੀ, ਪਰ ਸਾਡੇ ਪੰਜਾਬ ਦੇ ਵਿੱਚ ਆ ਕੇ ਜਿਹੜਾ ਆ ਧੱਕੇ ਦੇ ਨਾਲ ਪ੍ਰਚਾਰ ਕਰਨਾ, ਸਾਡੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਆ ਠੇਕੇ ਖਲਵਾ ਕੇ ਰੱਖਣੇ, ਮੀਟ ਦੀਆਂ ਦੁਕਾਨਾਂ ਖਲਵਾ ਕੇ ਰੱਖਣੀਆਂ, ਪਰ ਜਦੋਂ ਇਹਨਾਂ ਦੇ ਰਾਮ ਮੰਦਰਾਂ ਦੀਆਂ ਓਪਨਿੰਗਾਂ ਹੁੰਦੀਆਂ ਨੇ ਉਦੋਂ ਉਦੋਂ ਜਿਹੜਾ ਸਾਰਾ ਪੰਜਾਬ, ਸਾਰਾ ਇੰਡੀਆ ਜਿਹੜਾ ਬੰਦ ਕਰ ਦਿੱਤਾ ਜਾਂਦਾ। ਪੂਰੇ ਇੰਡੀਆ ਦੇ ਵਿੱਚ ਇਹ ਦੇਖੋ ਧੱਕੇ ਦੇ ਨਾਲ ਸ਼ਰਾਬਾਂ ਦੀਆਂ ਦੁਕਾਨਾਂ ਵੀ ਬੰਦ ਕਰਵਾ ਰਹੇ ਆ, ਮੀਟ ਦੀਆਂ ਦੁਕਾਨਾਂ ਵੀ ਬੰਦ ਕਰਵਾ ਰਹੇ, ਤੇ ਕਿਤੇ ਨਾ ਕਿਤੇ ਤਾਂ ਅਸੀਂ ਗੁਲਾਮ ਆ ਨਾ। ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਇਕੱਲੇ ਇੱਕ ਨੌਜਵਾਨ ਨਾਲ ਨਹੀਂ ਹੋਇਆ, ਇਹ ਬਹੁਤ ਵਾਰੀ ਹੋ ਚੁੱਕਾ ਹੈ। ਇਹ ਸਾਡੇ ਇਕੱਲੇ ਇਕੱਲੇ ਨੌਜਵਾਨ ਨਾਲ ਨਹੀਂ ਹੈਗਾ ਕਿ ਉਸ ਨੂੰ ਮਨੋ ਤਸ਼ੱਦਦ, ਇਸ ਨੂੰ ਮਨੋ ਤਸ਼ੱਦਦ ਕਿਹਾ ਜਾਂਦਾ ਵੈਸੇ ਤਾਂ, ਕਿ ਕਿਸੇ ਨੂੰ ਪੈਰੋਲ ਦੇ ਉੱਤੇ ਵੀ ਲਿਆਉਣਾ, ਫਿਰ ਉਸ ਨੂੰ ਸੀਏ ਸਟਾਫ ਦੇ ਵਿੱਚ ਰੱਖਣਾ, ਦੁੱਖ ਦੀ ਘੜੀ ਦੇ ਵਿੱਚ ਉਸ ਨੂੰ ਆਪਣੇ ਪਰਿਵਾਰ ਦੇ ਨਾਲ ਮਿਲਣ ਦੀ ਬਜਾਏ ਉਸ ਨੂੰ ਸੀਏ ਸਟਾਫ ਦੇ ਵਿੱਚ ਰੱਖਿਆ ਜਾ ਰਿਹਾ ਹੈ, ਠੀਕ ਹੈ ਨਾ ਜੀ। ਇਹ ਮਨੋ ਤਸ਼ੱਦਦ ਹੈ। ਇਹੀ ਤਸ਼ੱਦਦ ਜਿਹੜਾ ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨਾਲ ਵੀ ਕੀਤਾ ਜਾ ਰਿਹਾ ਹੈ, ਭਾਈ ਬਲਵੰਤ ਸਿੰਘ ਰਾਜੋਆਣਾ ਜੀ ਨਾਲ ਵੀ ਕਰਿਆ ਜਾ ਰਿਹਾ ਹੈ, ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੋ ਕਿ ਮਾਨਸਿਕ ਤੌਰ ਦੇ ਉੱਤੇ ਬਿਮਾਰ ਨੇ, ਉਹਨਾਂ ਦੇ ਨਾਲ ਵੀ ਇਹ ਮਨੋ ਤਸ਼ੱਦਦ ਕੀਤਾ ਜਾ ਰਿਹਾ। ਸੋ ਅਸੀਂ ਕਿਤੇ ਨਾ ਕਿਤੇ ਸਾਨੂੰ ਜਿਹੜਾ ਗੁਲਾਮ ਦਿਖਾਉਣ ਦਾ, ਤੁਸੀਂ ਕਿ ਤੁਸੀਂ ਗੁਲਾਮ ਹੋ, ਸਾਨੂੰ ਅਹਿਸਾਸ ਕਰਵਾਇਆ ਜਾਂਦਾ।
ਬਾਈ, ਕਿਤੇ ਨਾ ਕਿਤੇ ਇੱਕ ਵੱਡਾ ਮੁੱਦਾ ਜਿਹੜਾ ਚੱਲ ਰਿਹਾ ਹੈ, ਜਿਵੇਂ ਰਹਿਮ ਦੀ ਪਟੀਸ਼ਨ ਪਾਈ ਹੋਈ ਹੈ ਐਸਜੀਪੀਸੀ ਦੇ ਵੱਲੋਂ ਭਾਈ ਰਾਜੋਆਣਾ ਨੂੰ ਲੈ ਕੇ, ਤਾਂ ਉਸ ਨੂੰ ਲੈ ਕੇ ਅਮਿਤ ਸ਼ਾਹ ਦਾ ਇੱਕ ਬਿਆਨ ਆਉਂਦਾ ਹੈ ਕਿ ਜਿਸ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ, ਉਹ ਮਾਫੀ ਦਾ ਹੱਕਦਾਰ ਨਹੀਂ। ਤਾਂ ਕਿਤੇ ਨਾ ਕਿਤੇ ਉਹਨਾਂ ਦੁਆਰਾ ਇਹ ਗੱਲ ਕਿਤੇ ਨਾ ਕਿਤੇ ਤਾਂ ਇਹ ਕਲੀਅਰ ਕਰ ਹੀ ਦਿੱਤੀ ਗਈ ਹੈ ਕਿ ਅਸੀਂ ਨਹੀਂ ਉਹਨਾਂ ਨੂੰ ਛੱਡਾਂਗੇ।
ਜਿਹੜੀ ਧਿਰ ਨੇ ਇਹ ਪਟੀਸ਼ਨ ਪਾਈ ਸੀਗੇ ਕਿ ਉਹਨਾਂ ਦੇ ਉੱਤੇ ਰਹਿਮ ਕੀਤਾ ਜਾਵੇ, ਤਾਂ ਮੈਂ ਪਹਿਲਾਂ ਤਾਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਮੇਰਾ ਸਵਾਲ ਹੈ ਉਹਨਾਂ ਨੂੰ, ਐਸਜੀਪੀਸੀ ਨੂੰ, ਕਿ ਉਹ ਐਸਜੀਪੀਸੀ ਅੱਜ ਤੋਂ ਦਸ ਜਾਂ ਪੰਦਰਾਂ ਸਾਲ ਪਹਿਲਾਂ ਕਿੱਥੇ ਸੀ?
ਜਿਹੜੇ ਗਿਆਨੀ ਗੁਰਬਚਨ ਸਿੰਘ ਜੀ, ਉਹਨਾਂ ਨੇ ਭਾਈ ਰਾਜੋਆਣਾ ਜੀ ਨੂੰ ਇਹ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਤੁਹਾਡੀ ਪੈਰੋਲ ਵੀ, ਤੁਹਾਡੀ ਬੇਲ ਵੀ ਕਰਾਵਾਂਗੇ ਤੇ ਤੁਹਾਨੂੰ ਰਿਹਾ ਵੀ ਕਰਵਾਵਾਂਗੇ, ਠੀਕ ਹੈ ਨਾ ਜੀ। ਜਦੋਂ ਉਹਨਾਂ ਨੂੰ ਫਾਂਸੀ ਦੇ ਆਰਡਰ ਹੋਏ ਸੀਗੇ, ਉਦੋਂ ਗੁਰਬਚਨ ਸਿੰਘ ਜੀ ਉਹਨਾਂ ਨੇ, ਉਹ ਜਥੇਦਾਰ ਸੀਗੇ ਅਕਾਲ ਤਖਤ ਸਾਹਿਬ ਦੇ। ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਤਾਂ ਇੱਕ ਬਹੁਤ ਛੋਟੀ ਜਿਹੀ ਗੱਲ ਹੈ, ਦੇਸ਼ ਦੇ ਰਾਸ਼ਟਰਪਤੀ ਜਿੰਨੀ ਪਾਵਰ ਰੱਖਦਾ, ਕਿਉਂਕਿ ਉਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਤਖਤ ਦਾ ਜਥੇਦਾਰ ਆ, ਠੀਕ ਹੈ ਨਾ ਜੀ। ਸਾਰੀ ਕਾਇਨਾਤ, ਸਾਰਾ ਸਿੱਖ ਪੰਥ ਉਹਦੇ ਅੱਗੇ ਝੁਕਦਾ, ਪਰ ਜਦੋਂ ਉਹੀ ਆਪਣੇ ਹੁਕਮ ਦੇ ਉੱਤੋਂ ਪਿੱਛੇ ਹਟ ਜਾਣ ਤਾਂ ਮੈਂ ਇਹ ਗੱਲ ਕਹੂੰਗਾ ਕਿ ਅਸੀਂ ਕਿਸੇ ਪਰਿਵਾਰ ਦੇ ਪੈਰਾਂ ਦੇ ਹੇਠ ਬੱਧੇ ਹੋਏ ਹਾਂ। ਸਾਡੇ ਉੱਤੇ ਗੁਰੂ ਦਾ ਹੁਕਮ ਨਹੀਂ ਚੱਲਦਾ, ਸਾਡੇ ਉੱਤੇ ਕਿਸੇ ਸਿਆਸੀ ਲੀਡਰਾਂ ਦਾ ਹੁਕਮ ਚੱਲਦਾ। ਇਸ ਕਰਕੇ ਅਸੀਂ ਆਪਣੀਆਂ ਕੀਤੀਆਂ ਹੋਈਆਂ ਵਾਅਦਿਆਂ ਨੂੰ, ਕੀਤੀਆਂ ਹੋਈਆਂ ਗੱਲਾਂ ਦੇ ਉੱਤੋਂ ਮੁਨਕਰ ਹੋ ਜਾਂਦੇ ਹਾਂ, ਅਸੀਂ ਉਹਨਾਂ ਦੇ ਉੱਤੋਂ ਖੁਦ ਹੀ ਮੁੱਕਰ ਜਾਂਦੇ ਹਾਂ। ਸੋ ਇਹ ਗੱਲਾਂ ਜਿਹੜੀਆਂ ਨੇ ਇਹ ਬਹੁਤ ਪਹਿਲਾਂ ਜਿਹੜੀਆਂ ਹੋ ਜਾਣੀਆਂ ਚਾਹੀਦੀਆਂ। ਸੋ ਸਮਾਂ ਪਾ ਕੇ ਵੀ ਮੈਂ ਕਹਿੰਦਾ ਅੱਜ ਵੀ ਸਾਨੂੰ ਪਤਾ ਲੱਗ ਗਿਆ ਕਿ ਕੁਰਸੀ ਨੂੰ ਬਚਾਉਣ ਦੇ ਲਈ, ਸੱਤਾ ਨੂੰ ਬਚਾਉਣ ਦੇ ਲਈ ਕੁਝ ਲੋਕ ਅੱਜ ਮਾਫੀਆਂ ਵੀ ਮੰਗ ਰਹੇ ਹੈ, ਕੁਝ ਰਹਿਮ ਦੀਆਂ ਪਟੀਸ਼ਨਾਂ ਵੀ ਪਾ ਰਹੇ ਆ। ਉਹ ਕਿਉਂ ਪਾ ਰਹੇ ਹੈ? ਕਿਉਂਕਿ ਪਤਾ ਲੱਗ ਗਿਆ ਕਿ ਹੁਣ ਜਿਹੜਾ ਸਾਡਾ ਜਿਹੜਾ ਸਮਾਂ ਹੈ ਉਹ ਸਮਾਪਤ ਹੋ ਚੁੱਕਾ ਹੈ।
ਕਿਤੇ ਨਾ ਕਿਤੇ ਇਹ ਗੱਲ ਕਹੀ ਜਾਂਦੀ ਹੈ ਕਿ ਜਿਸ ਤਰੀਕੇ ਦੇ ਨਾਲ ਮਾਫੀ ਮੰਗੀ ਗਈ ਹੈ ਉਹ ਅਸਲ ਤਰੀਕਾ ਨਹੀਂ, ਪਰ ਕਿਤੇ ਨਾ ਕਿਤੇ ਇਹ ਵੀ ਗੱਲਾਂ ਸੁਣਨ ਚ ਆਉਂਦੀਆਂ ਨੇ ਕਿ ਹਾਂ ਕਿ ਮਾਫੀ ਮੰਗ ਲਈ ਗਈ ਹੈ, ਕਿ ਜੇਕਰ ਕਹਿੰਦੇ ਭੁੱਲਿਆ ਹੋਇਆ ਬੰਦਾ ਘਰ ਵਾਪਸ ਆ ਜਾਵੇ ਤਾਂ ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਜੋ ਸਪੋਰਟ ਕਰਨੀ ਚਾਹੀਦੀ ਹੈ ਨੌਜਵਾਨਾਂ ਨੂੰ, ਪੰਥਕ ਪਾਰਟੀ ਵੀ ਕਿਹਾ ਜਾਂਦਾ,
ਮੈਂ ਕਹਿੰਦਾ ਜੀ ਤੁਸੀਂ ਮੈਨੂੰ ਮੇਰੇ ਸਵਾਲ ਦਾ ਇੱਕ ਦਾ ਜਵਾਬ ਦਿਓ ਕਿ ਜਿਹੜਾ ਭਾਈ ਰਾਜੋਆਣਾ ਉਹਨਾਂ ਨੇ ਜਾਂ ਜਥੇਦਾਰ ਜਗਤਾਰ ਸਿੰਘ ਹਵਾਰੇ ਉਹਨਾਂ ਨੇ ਸਾਰੀ ਟੀਮ ਨੇ ਕਾਰਜ ਕਰਿਆ, ਕੀ ਇਹ ਗਲਤ ਸੀ? ਇਹ ਇਹ ਕੰਮ ਗਲਤ ਤਾਂ ਹੈ ਨਹੀਂ ਸੀ ਨਾ, ਇਹ ਤਾਂ ਆਪਣੀ ਡਿੱਗੀ ਹੋਈ ਪੱਗ ਨੂੰ ਬਚਾਉਣ ਦੇ ਲਈ ਸੀਗਾ, ਠੀਕ ਹੈ ਨਾ ਜੀ। ਜਿਹੜੀਆਂ ਸਾਡੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਇਹ ਜਿਹੜਾ ਪੁਆਧ ਦਾ ਇਲਾਕਾ ਹੈ ਨਾ, ਆਪਾਂ ਪੁਆਧ ਦੇ ਇਲਾਕੇ 'ਚ ਖੜ੍ਹੇ ਹਾਂ, ਅੰਬਾਲੇ ਕੁਰੂਕਸ਼ੇਤਰ ਤੋਂ ਲੈ ਕੇ ਅੱਗੇ ਪਟਿਆਲਾ, ਇੱਧਰ ਰੋਪੜ ਏਰੀਆ, ਇਹ ਸਾਰਾ ਜਿਹੜਾ ਪੁਆਧ ਦਾ ਏਰੀਆ ਹੈ, ਠੀਕ ਹੈ ਨਾ ਜੀ। ਤੇ ਇਹ ਜਿਹੜੀ ਪੁਆਧ ਦੀ ਧਰਤੀ ਹੈ, ਇਹ ਜੰਗ ਦੀ ਜੰਗਮਈ ਧਰਤੀ ਹੈ। ਇਹ 'ਤੇ ਬਾਬੇ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, ਇਸ ਦੇ ਉੱਤੇ ਜੰਗ ਵੀ ਕੀਤਾ ਤੇ ਸਾਡੇ ਸ਼ਹੀਦਾਂ ਦੀ ਧਰਤੀ ਹੈ ਇਹ। baba hanuman singh ji ਹੋਣੀ ਅੰਗਰੇਜ਼ਾਂ ਦੇ ਨਾਲ ਪਹਿਲੀ ਜੰਗ ਜਿਨ੍ਹਾਂ ਨੇ ਕੀਤੀ, ਠੀਕ ਹੈ ਨਾ ਜੀ, ਉਹ ਅੰਗਰੇਜ਼ਾਂ ਦੇ ਨਾਲ ਪਹਿਲੀ ਜੰਗ ਕਰਨ ਵਾਲੇ ਸਾਡੀ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਆ ਕੇ ਸ਼ਹੀਦੀਆਂ ਪ੍ਰਾਪਤ ਕਰੀਆਂ ਉਹਨਾਂ ਨੇ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਆਪਾਂ ਗੱਲ ਕਰੀਏ ਕਿ ਸਾਡੇ ਉੱਤੇ ਰਹਿਮ ਕੀਤਾ ਜਾਵੇ ਜਾਂ ਅਸੀਂ ਆਪਣੇ ਕੀਤੇ ਹੋਏ ਦੀ ਮੁਆਫੀ ਮੰਗਦੇ ਹਾਂ, ਤਾਂ ਮੈਂ ਕਹਿੰਦਾ ਵੀ ਉਹ ਮਾਫੀ ਮੰਗਣ ਵਾਲਾ ਖੂਨ ਤਾਂ ਵੈਸੇ ਹੈ ਨਹੀਂ, ਕਿਉਂਕਿ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਸ਼ਾਇਦ ਕੋਈ ਵਿਰਲਾ ਹੀ ਬੰਦਾ ਹੋਊਗਾ ਜਿਹੜਾ ਉਹਨਾਂ ਨੂੰ ਮਿਲਿਆ ਹੋਵੇ।
ਨੌਜਵਾਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਹੁਣ।
ਮੈਂ ਕਿਹਾ ਜੀ ਜੇਕਰ ਨੌਜਵਾਨ ਸਪੋਰਟ ਨਹੀਂ ਨਾ ਕਰਦੇ, ਤਾਂ ਜੇਕਰ ਕਿਤੇ ਇਹ ਗੱਲ ਦਾ ਪਤਾ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਪਤਾ ਲੱਗਦਾ ਕਿ ਮੇਰੇ ਮੇਰੇ ਨੌਜਵਾਨ ਜਿਹੜੇ ਆ ਸਾਡੀ ਸਪੋਰਟ ਨਹੀਂ ਕਰਦੇ ਹੈਗੇ ਜਾਂ ਨੌਜਵਾਨ ਸਾਨੂੰ ਭੁੱਲੀ ਬੈਠੇ ਆ, ਤਾਂ ਉਹਨਾਂ ਦਾ ਹਿਰਦਾ ਬੜਾ ਦੁਖਾ। ਕਿਉਂ? ਕਿਉਂਕਿ ਜਦੋਂ ਉਹਨਾਂ ਦੇ ਕੋਲ ਮੁਲਾਕਾਤੀ ਜਾਂਦਾ ਹੈ ਨਾ, ਹਰ ਸੋਮਵਾਰ ਜਾਂ ਸ਼ੁੱਕਰਵਾਰ ਨੂੰ ਜਦੋਂ ਉਹਨਾਂ ਨੂੰ ਮੁਲਾਕਾਤ ਕਰਨ ਦੇ ਲਈ ਜਾਂਦੇ ਆ, ਉਹ ਫਤਿਹ ਬੁਲਾਉਣ ਤੋਂ ਬਾਅਦ ਪਹਿਲਾਂ ਇਹ ਪੁੱਛਦੇ ਆ ਕਿ ਮੇਰੀ ਕੌਮ ਦਾ ਕੀ ਹਾਲ ਹੈ। ਇਹ ਉਹਨਾਂ ਦੇ ਮੁੱਖ ਦੇ ਸ਼ਬਦ ਨੇ। ਜੇ ਮੈਂ ਝੂਠ ਬੋਲਾਂ, ਠੀਕ ਹੈ ਨਹੀਂ, ਤਾਂ ਮੈਂ ਦੇਣਦਾਰ ਹੋਊਂਗਾ ਗੁਰੂ ਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਜੋ ਮੈਂ ਸੁਣੀ ਹੈ, ਜੋ ਮੇਰੀ ਗੱਲ ਹੋਈ ਹੈ। ਸੋ ਕਿ ਜਥੇਦਾਰ ਜੀ ਦੇ ਮੁੱਖ ਦੀ ਇਹ ਗੱਲ ਹੈ ਕਿ ਉਹ ਕਹਿੰਦੇ ਕਿ ਮੇਰੀ ਕੌਮ ਦਾ ਕੀ ਹਾਲ ਹੈ, ਨੌਜਵਾਨਾਂ ਦਾ ਕੀ ਹਾਲ ਹੈ, ਠੀਕ ਹੈ ਨਾ ਜੀ। ਸੋ ਇਸ ਕਰਕੇ ਜਿਹੜਾ ਬੰਦਾ ਰੋਜ਼ ਢਾਈ ਵਜੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਦੀ ਬਾਣੀ ਪੜ੍ਹਦਾ, ਸਿਮਰਨ ਕਰਦਾ, ਫਿਰ ਐਕਸਰਸਾਈਜ਼ ਕਰਦਾ, ਠੀਕ ਹੈ ਨਾ ਜੀ, ਫਿਰ ਐਕਸਰਸਾਈਜ਼ ਕਰਦਾ ਔਰ ਆਪਣੇ ਜਿਹੜੇ ਨਾਲ ਦੇ ਸਿੰਘ ਨੇ ਜਿਹੜੇ ਉਹਨਾਂ ਦੇ ਬੈਰਕ ਦੇ ਵਿੱਚ ਜਾਂ ਕੋਈ ਹੋਰ ਜਿਹੜੇ ਸਿੰਘ ਨੇ ਜਿਹੜੇ ਉਹਨਾਂ ਦੇ ਨਾਲ ਮੇਲ ਮਿਲਾਪ ਰੱਖਦੇ ਆ, ਉਹਨਾਂ ਨੂੰ ਵੀ ਉਹਨਾਂ ਨੇ ਗੁਰੂ ਦੇ ਨਾਲ ਜੋੜਿਆ, ਠੀਕ ਹੈ ਨਾ ਜੀ। ਉਹਨਾਂ ਨੂੰ ਕੇਸ ਕੇਸ ਰਖਵਾਏ, ਉਹਨਾਂ ਨੂੰ ਦਾੜੀਆਂ ਰਖਾਈਆਂ ਨੇ। ਸੋ ਉਹਨਾਂ ਨੂੰ ਗਲਤ ਕੰਮਾਂ ਦੇ ਵਿੱਚੋਂ ਹਟਾ ਕੇ ਆਪਣੇ ਜਿਹੜਾ ਗੁਰੂ ਦੇ ਲੜ ਲਾਇਆ। ਸੋ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਜੇਕਰ ਉਹਨਾਂ ਨੂੰ ਪਤਾ ਲੱਗਦਾ ਕਿ ਨੌਜਵਾਨ ਸਾਥ ਨਹੀਂ ਦਿੰਦੇ ਤਾਂ ਉਸ ਉਸ ਬੰਦੇ ਦਾ, ਉਸ ਨੌਜਵਾਨ ਦਾ ਵੀ ਦਿਲ ਕਿਤੇ ਨਾ ਕਿਤੇ ਤਾਂ ਦੁਖੇਗਾ ਨਾ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਅਸੀਂ ਜਗਤਾਰ ਸਿੰਘ ਹਵਾਰਾ ਜੀ ਨੂੰ ਆਪਣਾ ਇੱਕ ਰੋਲ ਮਾਡਲ ਮੰਨਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਣਾ ਰੋਲ ਮਾਡਲ ਮੰਨਦੇ ਹਾਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਕੋਈ ਗੁਨਾਹ ਨਹੀਂ ਨਾ ਕੀਤਾ, ਨਾ ਤਾਂ ਉਹਨਾਂ ਨੇ ਕਿਸੇ ਨੂੰ ਮਾਰਿਆ, ਨਾ ਉਹਨਾਂ ਨੇ ਕਿਸੇ ਨੂੰ ਕੁਝ ਕੀਤਾ, ਉਹਨਾਂ ਨੇ ਕੋਈ ਕਾਂਡ ਨਹੀਂ ਕੀਤੇ ਹੈਗੇ। ਪਰ ਉਹਨਾਂ ਨੇ ਕੰਮ ਕੀ ਕੀਤਾ? ਸਾਡੀ ਨੌਜਵਾਨੀ ਨੂੰ ਨਸ਼ਿਆਂ ਦੇ ਵੱਲੋਂ ਹਟਾ ਕੇ ਅੰਮ੍ਰਿਤ ਦੇ ਲੜ ਲਾਇਆ। ਉਹ ਅੰਮ੍ਰਿਤ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸਿੱਖਾਂ ਨੂੰ ਛਕਾਇਆ, ਪੰਜ ਪਿਆਰਿਆਂ ਨੂੰ ਛਕਾਇਆ ਤੇ ਫਿਰ ਆਪ ਛਕਿਆ ਤੇ ਸਾਨੂੰ ਵੀ ਉਸ ਚੀਜ਼ ਦੇ ਲੜ ਲਾਇਆ। ਪਰ ਜੇਕਰ ਸਾਨੂੰ ਅੰਮ੍ਰਿਤ ਛਕਣ ਦੇ ਉੱਤੇ ਪਾਬੰਦੀ ਪਾਬੰਦੀ ਹੈ, ਸਾਡੇ ਉੱਤੇ ਐਨ ਐਸ ਏ ਲੱਗ ਜਾਂਦੀ ਹੈ, ਤਾਂ ਮੈਂ ਕਹਿੰਦਾ ਅਜਿਹਾ ਕੰਮ ਕਰਨ ਦੇ ਵਿੱਚ ਕੋਈ ਝਿਜਕ ਨਹੀਂ ਕਰਨੀ ਚਾਹੀਦੀ। ਅਸੀਂ ਵੀ ਜੇਲ੍ਹਾਂ ਦੇਖੀਆਂ ਨੇ, ਥਾਣਿਆਂ ਦੇ ਵਿੱਚ ਗਏ ਹਾਂ। ਕਿਉਂ ਗਏ ਹਾਂ? ਆਪਣੀ ਪੱਗ ਦੀ ਲੜਾਈ ਪਿੱਛੇ। ਸੋ ਅਜਿਹੀਆਂ ਲੜਾਈਆਂ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ, ਸਾਨੂੰ ਖੁੱਲ੍ਹ ਕੇ ਸਪੋਰਟ ਕਰਨੀ ਚਾਹੀਦੀ ਹੈ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ।